ਹੋ ਕੋਲ ਪਹੁੰਚ ਦਸ਼ਮੇਸ਼ ਦੇ ਅਸੀਂ ਕਹਿੰਦੇ ਸਿੰਘ ਸੁਣਾ। ਹੋ ਕੋਲ ਪਹੁੰਚ ਦਸ਼ਮੇਸ਼ ਦੇ ਅਸੀਂ ਕਹਿੰਦੇ ਸਿੰਘ ਸੁਣਾ।
ਹੋ ਅਰਜ਼ ਸਾਡੀ ਪਾਤਸ਼ਾਹ, ਹੋ ਸੁਣਿਓ ਮਨ ਚਿਤ ਲਾ। ਹੋ ਅਰਜ਼ ਸਾਡੀ ਗੁਰੂ ਜੀ, ਸੁਣਿਓ ਮਨ ਚਿਤ ਲਾ। ਹੋ ਅਰਜ਼ ਹੈ ਸਾਡੀ ਗੁਰੂ ਜੀ, ਸੁਣਿਓ ਮਨ ਚਿਤ ਲਾ।
ਕਹਿੰਦੇ ਸਿੱਖ ਕਨ੍ਹਈਆ ਤੁਸਾਂ ਦਾ ਓ। ਉਹ ਸਿੱਖ ਕਨ੍ਹਈਆ ਤੁਸਾਂ ਦਾ ਹੈ ਬੈਰੀ ਸੰਗ ਰਲਿਆ। ਉਹ ਸਿੱਖ ਕਨ੍ਹਈਆ ਤੁਸਾਂ ਦਾ ਹੈ ਬੈਰੀ ਸੰਗ ਰਲਿਆ।
ਹੋ ਵੇਖ ਉਹਦੀਆਂ ਹਰਕਤਾਂ, ਓ ਸਾਨੂੰ ਸ਼ੱਕ ਪਿਆ। ਹੋ ਵੇਖ ਉਹਦੀਆਂ ਹਰਕਤਾਂ, ਓ ਸਾਨੂੰ ਸ਼ੱਕ ਪਿਆ। ਹੋ ਵੇਖ ਉਹਦੀਆਂ ਹਰਕਤਾਂ, ਸਾਨੂੰ ਸ਼ੱਕ ਪਿਆ।
ਕਹਿੰਦੇ ਅਸੀਂ ਜਿਨ੍ਹਾਂ ਨੂੰ ਸੁੱਟੀਏ ਲਾ ਕੇ ਡੂੰਘੇ ਘਾਹ ਹੋ।
ਬਹੁਤ ਅੱਛਾ ਵੀ ਹੱਥ ਪਾਇਆ।
ਹੋ ਅਸੀਂ ਜਿਨ੍ਹਾਂ ਨੂੰ ਸੁੱਟੀਏ ਲਾ ਕੇ ਡੂੰਘੇ ਘਾਹ। ਹੋ ਅਸੀਂ ਜਿਨ੍ਹਾਂ ਨੂੰ ਸੁੱਟੀਏ ਲਾ ਕੇ ਡੂੰਘੇ ਘਾਹ।
ਹਾਏ ਫੇਰ ਗਏ ਮੀਆਂ ਕਰ ਦੇਵੇ।
ਲਗਾਤਾਰ ਹੀ ਕਰ ਲਿਓ ਨਾ, ਲੈਕਚਰ ਵੀ ਕਰ ਲਿਓ ਹੁਣ। ਰਿਕਾਰਡ ਕਰ ਲਿਓ, ਲੈਕਚਰ ਵੀ ਰਿਕਾਰਡ ਕਰ ਲਿਓ ਨਾਲ ਹੀ ਲਗਾਤਾਰ।
ਹੋ ਫੇਰ ਗਏ ਮੀਆਂ ਕਰ ਦੇਵੇ, ਮੂੰਹ ਵਿੱਚ ਪਾਣੀ ਪਾ।
ਕਹਿੰਦੇ ਸਾਨੂੰ ਲੱਗਦਾ ਉਸ ਨੇ ਓ, ਹੋ ਸਾਨੂੰ ਲੱਗਦਾ ਉਸ ਨੇ ਪੱਟੀ ਲਈ ਏ ਥਾਂ। ਹੋ ਸਾਨੂੰ ਲੱਗਦਾ ਉਸ ਨੇ ਪੱਟੀ ਲਈ ਏ ਥਾਂ।
ਹੋ ਕੋਲ ਸੱਦ ਕੇ ਕਮਲ ਨੂੰ ਉਹ ਕਰੜੀ ਦਿਓ ਸਜ਼ਾ। ਹੋ ਕੋਲ ਸੱਦ ਕੇ ਕਮਲ ਨੂੰ ਕਰੜੀ ਦਿਓ ਸਜ਼ਾ। ਹੋ ਕੋਲ ਸੱਦ ਕੇ ਕਮਲ ਨੂੰ ਕਰੜੀ ਦਿਓ ਸਜ਼ਾ।
ਸਤਿਗੁਰੂ ਕਰੜੀ ਦਿਓ ਸਜ਼ਾ,
ਸਤਿਗੁਰੂ ਕਰੜੀ ਦਿਓ ਸਜ਼ਾ। ਹੋ ਹੋ ਹੋ।
ਸਿੰਘ ਆਖੀ ਜਾ ਰਹੇ ਨੇ, ਪਾਤਸ਼ਾਹ, ਆਪਣੀਆਂ ਅੱਖਾਂ ਦੇ ਨਾਲ ਅਸੀਂ ਵੇਖ ਕੇ ਆਏ ਹਾਂ, ਸੁਣੀ ਸੁਣਾਈ ਗੱਲ ਨਹੀਂ। ਦੁਸ਼ਮਣਾਂ ਦੀ ਸਿੱਧੀ ਮਦਦ ਕਰ ਰਹੇ ਨੇ ਭਾਈ ਕਨ੍ਹਈਆ ਜੀ। ਸਤਿਗੁਰੂ ਮਹਾਰਾਜ ਕਹਿੰਦੇ, ਸਿੰਘੋ, ਕਿਸ ਤਰ੍ਹਾਂ? ਗੁਰੂ ਪਾਤਸ਼ਾਹ, ਬੜੀ ਮੁਸ਼ਕਲ ਦੇ ਨਾਲ ਅਸੀਂ ਜਿਨ੍ਹਾਂ ਨੂੰ ਮੈਦਾਨੇ ਜੰਗ ਵਿੱਚ ਢੇਰ ਕਰਦੇ ਹਾਂ ਤੇ ਉਹ ਉਹਨਾਂ ਦੇ ਮੁਖ ਵਿੱਚ ਪਾਣੀ ਪਾ ਕੇ ਉਹਨਾਂ ਨੂੰ ਨਵਾਂ ਜੀਵਨ ਦੇ ਦਿੰਦੇ ਆ ਤੇ ਸਾਡੇ ਮੁਕਾਬਲੇ ਤੇ ਖੜ੍ਹਾ ਕਰ ਦਿੰਦੇ ਆ। ਸਨਮਾਨਯੋਗ ਗੁਰੂ ਪਿਆਰੇ ਖਾਲਸਾ ਜੀ, ਮੈਂ ਇੱਕ ਬੇਨਤੀ ਕਰਾਂ, ਮੇਰੇ ਸਤਿਗੁਰੂ ਪਾਤਸ਼ਾਹ ਨੇ ਪਵਿੱਤਰ ਬਾਣੀ ਵਿੱਚ ਇਹ ਗੱਲ ਫਰਮਾਨ ਕੀਤੀ ਹੈ, ਬਿਆਨ ਕੀਤੀ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਪਾਣੀ ਜੀਵਨ ਹੈ।
ਔਰ ਸਤਿਗੁਰੂ ਪਾਤਸ਼ਾਹ ਨੇ, ਅਸੀਂ ਹਰ ਰੋਜ਼ ਉਪਦੇਸ਼ ਗੁਰੂ ਪਾਤਸ਼ਾਹ ਦਾ ਪੜ੍ਹਦੇ ਹਾਂ, ਲੇਕਿਨ ਅਮਲਾਂ ਬਿਨਾਂ ਕਿ ਨਾ ਸਾਡਾ ਪੱਲਾ ਖਾਲੀ ਹੈ। ਅਮਲਾਂ ਦੇ ਪਲੜੇ ਵਿੱਚ ਅਸੀਂ ਬਿਲਕੁਲ ਖਾਲੀ ਹਾਂ। ਸਤਿਗੁਰੂ ਪਾਤਸ਼ਾਹ ਦਾ ਪਵਿੱਤਰ ਬਚਨ ਹਰ ਰੋਜ਼ ਪਤਾ ਨਹੀਂ ਕਈ ਵਾਰ ਪੜ੍ਹਦੇ ਆ, ਕਿੰਨੀ ਵਾਰ ਸਾਨੂੰ ਸੁਣਨ ਨੂੰ ਮਿਲਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਇਹ ਬੜੇ ਗਹਿਰੇ ਅਰਥ ਨੇ, ਪਵਨ ਗੁਰੂ ਪਾਣੀ ਪਿਤਾ। ਹੁਣ ਗੁਰੂ ਦੇ ਅਰਥ ਸਮਝੀਏ, ਗੁਰੂ ਦੇ ਅਰਥ ਕੀ ਨੇ। ਸਾਡੇ ਪੰਜਾਬ ਵਿੱਚ ਇੱਕ ਕਹਾਵਤ ਹੈ, ਗੁਰੂ ਬਿਨਾਂ ਗਤ ਨਹੀਂ। ਤੇ ਗੁਰੂ ਪਾਤਸ਼ਾਹ ਨੇ ਪੌਣ ਨੂੰ ਗੁਰੂ ਦਾ ਖਿਤਾਬ ਦਿੱਤਾ ਹੈ, ਗੁਰੂ ਕਹਿ ਕੇ ਨਿਵਾਜਿਆ, ਪੌਣ ਗੁਰੂ ਹੈ। ਸੱਚਮੁੱਚ ਪੌਣ ਤੋਂ ਬਿਨਾਂ ਗਤੀ ਨਹੀਂ, ਹਵਾ ਤੋਂ ਬਿਨਾਂ ਗਤੀ ਨਹੀਂ। ਕਿਆਸ ਲਾਇਓ, ਜੇ 3 ਕੁ ਸਕਿੰਟਾਂ ਵਾਸਤੇ ਹੀ, 3 ਕੁ ਸਕਿੰਟਾਂ ਵਾਸਤੇ ਹਵਾ ਹੈ ਨਾ ਜਿਹੜੀ ਖਤਮ ਹੋ ਜਾਵੇ ਤੇ ਅਸੀਂ ਇਹ ਧਰਤੀ ਤੇ ਸਾਰਾ ਕੁਝ ਮਿੱਟੀ ਹੋ ਜੂ। ਇੰਨੀ ਜ਼ਰੂਰੀ ਹੈ ਇਹ ਸੰਸਾਰ ਦੇ ਵਾਸਤੇ ਹਵਾ, ਲੇਕਿਨ ਅਸੀਂ ਹਵਾ ਦੀ ਐਸੀ ਤੈਸੀ ਫੇਰ ਦਿੱਤੀ। ਸਨਮਾਨਯੋਗ ਗੁਰੂ ਪਿਆਰੇ ਖਾਲਸਾ ਜੀ, ਅੱਜ ਪੰਜਾਬ ਦੀ ਧਰਤੀ ਤੇ ਹਵਾ ਜ਼ਹਿਰੀਲੀ, ਜਿਹੜੀ ਜੀਵਨ ਦਾਨ ਦਿੰਦੀ ਹੈ, ਜਿਹਤੋਂ ਬਿਨਾਂ ਗਤੀ ਨਹੀਂ, ਜਿਹਨੂੰ ਗੁਰੂ ਮਹਾਰਾਜ ਨੇ ਗੁਰੂ ਦਾ ਖਿਤਾਬ ਦਿੱਤਾ ਹੈ, ਅੱਜ ਪੰਜਾਬ ਦੀ ਹਵਾ ਜ਼ਹਿਰੀਲੀ ਹੋ ਗਈ। ਕਾਰਨ ਸਾਡਾ ਸਵਾਰਥ। ਪਾਣੀ ਨੂੰ ਪਿਤਾ ਦਾ ਖਿਤਾਬ ਦਿੱਤਾ, ਧਰਤੀ ਨੂੰ ਮਾਂ ਦਾ। ਅੱਜ ਪਾਣੀ ਵੀ ਜ਼ਹਿਰੀਲਾ, ਅੱਜ ਧਰਤੀ ਵੀ ਜ਼ਹਿਰੀਲੀ। ਔਰ ਪੰਜਾਂ ਪਾਣੀਆਂ ਦੇ ਦੇਸ਼ ਪੰਜਾਬ ਅੰਦਰ ਖਾਲਸਾ ਜੀ ਪਾਣੀ ਬੋਤਲਾਂ ਵਿੱਚ ਵਿਕਣ ਲੱਗ ਗਿਆ, ਬੋਤਲਾਂ ਵਿੱਚ। ਬੜੇ ਖਤਰਨਾਕ ਹਾਲਾਤ ਬਣ ਚੁੱਕੇ ਨੇ। ਮੈਂ ਬੇਨਤੀ ਕਰਾਂ।